Bathinda ਅੰਦਰ ਹੋਈ ਬਾਰਿਸ਼ ਨੇ ਇੱਕ ਵਾਰ ਫੇਰ ਨਗਰ ਨਿਗਮ ਦੇ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਹ ਹਸਪੀਟਲ ਰੋਡ ਹੈ, ਜਿੱਥੇ ਇਸ ਰੋਡ ਦੇ ਉੱਤੇ ਦਰਜਨਾਂ ਹਸਪਤਾਲ ਨੇ, ਪਰ ਇਹ ਰੋਡ ਆ ਜਿਹੜੀ ਹੁਣ ਪਾਣੀ ਦੀ ਭਰੀ ਹੋਈ ਹੈ। ਬੁਰਾ ਹਾਲ ਹੈ, ਲੋਕ ਪਰੇਸ਼ਾਨ ਹੋ ਰਹੇ ਨੇ। ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆਉਂਦੀ ਹੈ, ਤੁਸੀਂ ਆਏ ਹੋ ਇੱਥੇ, ਪਾਣੀ ਭਰੇ ਕਿੱਥੇ ਜਾਣਾ?
ਬਹੁਤ ਮੁਸ਼ਕਿਲ ਹਾਲ ਆ। ਮੈਂ ਆਪਣੇ ਉਹ ਡਾਕਟਰ, ਆਪਣੇ ਹੋਰ ਡਾਕਟਰ ਉਹ ਗੁਪਤਾ, ਉੱਥੇ ਜਾਣਾ ਸ਼ਾਹ ਖੜਨ ਲੈ। ਕਿੱਡਾ ਕਿੱਡਾ ਪਾਣੀ ਆ, ਗੋਡੇ ਗੋਡੇ। ਹਾਂ ਜੀ, ਬਹੁਤ ਮੁਸ਼ਕਿਲ ਆ ਜੀ।
ਇਹ ਤਾਂ ਕਹਿੰਦੇ ਸਾਰੇ ਪ੍ਰਬੰਧ ਕੀਤੇ ਹੋਏ ਆ, ਮੀਂਹ ਦੀ ਸਮੱਸਿਆ ਨਹੀਂ ਆਊ ਸ਼ਹਿਰ 'ਚ ਕੋਈ।
ਵੇਖੋ ਜੀ, ਹੁਣ ਤਾਂ ਕੀ ਪਤਾ ਸਾਰੇ ਪ੍ਰਬੰਧ ਆ, ਕਿਵੇਂ ਖੜੀਆਂ ਗੱਡੀਆਂ, ਮਰੀਜ਼ ਲੈ ਕੇ ਜਾਣਾ ਸੀ ਹਸਪਤਾਲ 'ਚ ਗੁਪਤਾ ਸਾਹਿਬ ਦੇ। ਹਾਂਜੀ।
ਇਹ ਰੋਡ ਤੇ ਹਸਪਤਾਲ ਨੇ ਜਾਣਾ ਸਾਰੇ?
ਹਾਂਜੀ ਹਾਂਜੀ।
ਬਾਈ ਜੀ, ਕਿੰਨੀ ਕੁ ਮੁਸ਼ਕਲ ਆ ਰਹੀ ਹੈ, ਤੁਸੀਂ ਵੀ ਜਾਣਾ ਸੀ?
ਮੁਸ਼ਕਲ ਬਹੁਤ ਆ ਗਈ ਸਰ।
ਹਾਂ।
ਕਿਉਂਕਿ ਹੁਣ ਹਸਪਤਾਲ ਜਾਣਾ ਸਰ, ਹੁਣ ਪਾਣੀ ਵੇਖੋ ਕਿੰਨਾ ਕਿੰਨਾ, ਗੋਡੇ ਗੋਡੇ ਪਾਣੀ ਖੜਾ ਜੀ। ਹੁਣ ਤੁਰ ਕੇ ਵੀ ਨਹੀਂ ਜਾ ਸਕਦਾ ਬੰਦਾ ਇੱਥੋਂ ਜੀ, ਹੁਣ ਆਪ ਨੂੰ ਪਤਾ ਹੀ ਹੋਣੇ। ਹਾਂਜੀ ਹਾਂ, ਮੁਸ਼ਕਲ ਬਹੁਤ ਆਉਂਦੀ ਸਰ ਹੁਣ।
ਇਹ ਕਹਿੰਦੇ ਪ੍ਰਬੰਧ ਕੀਤੇ ਹੋਏ ਆ ਸਰਕਾਰ ਤਾਂ ਕਹਿੰਦੇ ਪ੍ਰਸ਼ਾਸਨ।
ਪ੍ਰਬੰਧ ਕਾਹਦੇ, ਵੇਖ ਲਓ ਤੁਸੀਂ ਹੁਣ ਜੀ, ਨਿਗਾਹ ਮਾਰ ਲਓ, ਕੈਮਰਾ ਬਾਈ ਨੂੰ ਪੁੱਛ ਲਓ ਜੀ। ਹੁਣ ਵੇਖ ਲਓ ਹੁਣ ਪਾਣੀ ਕਿੰਨਾ ਕਿੰਨਾ ਖੜਾ ਹੀ ਹੈ ਜੀ ਇੱਥੇ, ਤਾਂ ਕਰਕੇ ਮੁਸ਼ਕਲ ਬਹੁਤ ਸਰ ਹਜੇ।
ਲੱਗਦਾ ਨਹੀਂ ਪ੍ਰਬੰਧ ਕਰਨੇ ਚਾਹੀਦੇ, ਖਾਸ ਕਰ ਹਸਪੀਟਲ ਰੋਡ ਹੈ ਇਹ, ਮਰੀਜ਼ਾਂ ਨੂੰ ਵੀ ਲੈ ਕੇ ਆਉਣਾ ਜਾਂ ਮਰੀਜ਼ ਕੋਲੇ ਜਾਣਾ।
ਪ੍ਰਬੰਧ ਉਹਨਾਂ ਨੂੰ ਕਰਨੇ ਚਾਹੀਦੇ ਸਾਰੇ ਜੀ, ਉਹਨਾਂ ਨੂੰ ਜੀ, ਕਮੇਟੀ ਵਾਲਿਆਂ ਨੂੰ ਸਾਰੇ ਪ੍ਰਬੰਧ ਕਰਨੇ ਚਾਹੀਦੇ ਉਹਨਾਂ ਨੂੰ ਜੀ, ਤਾਂ ਕਰਕੇ ਜੀ।
ਬਿਲਕੁਲ, ਇਹ ਦਿਖਾ ਦਈਏ ਤਸਵੀਰਾਂ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਨੇ Bathinda 'ਚ। ਥੋੜਾ ਜਿਹਾ ਸਮਾਂ ਬਾਰਿਸ਼ ਹੋ ਜੇ ਤਾਂ ਬਠਿੰਡੇ ਦਾ ਹਾਲ ਆ ਜਿਹੜਾ ਬੇਹਾਲ ਹੋ ਜਾਂਦਾ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ Bathinda ਦੇ ਪਾਵਰ ਹਾਊਸ ਰੋਡ ਦੀਆਂ ਤਸਵੀਰਾਂ ਨੇ ਇਹ। ਅਜਿਹੇ ਹਾਲਾਤ ਪ੍ਰਤਾਪ ਨਗਰ 'ਚ ਲੈਣੋਂ ਪਾਰ ਵੀ ਨੇ। ਲੈਣੋਂ ਪਾਰ ਤੋਂ ਵੀ ਲਗਾਤਾਰ ਜਿਹੜੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਉਸ ਪਾਸੇ ਵੀ ਪਾਣੀ ਆ ਜਿਹੜਾ ਬਹੁਤ ਜ਼ਿਆਦਾ ਭਰਿਆ ਹੋਇਆ ਹੈ। ਜਲ ਥਾਲਾ ਜਿਹੜਾ ਸ਼ਹਿਰ ਪੂਰੀ ਤਰ੍ਹਾਂ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Bathinda ਦੀਆਂ, ਜਿੱਥੇ ਕੁਝ ਸਮਾਂ ਪਹਿਲਾਂ ਬਾਰਿਸ਼ ਹੋਈ ਹੈ ਤੇ ਬਾਰਿਸ਼ ਕਰਕੇ ਕਾਫੀ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਕਿੰਨਾ ਕੁ ਪਾਣੀ, ਕਿੰਨੀ ਕੁ ਮੁਸ਼ਕਲ ਆ ਰਹੀ ਹੈਗੀ?
2-2 ਫੁੱਟ ਆ ਜੀ, ਸੀਵਰੇਜ ਓਵਰਫਲੋ ਹੋਇਆ ਖੜਾ, ਗੰਦਾ ਪਾਣੀ ਹੈ।
ਹਾਂ।
ਹਾਂਜੀ, ਬਹੁਤ ਬੁਰਾ ਹਾਲ ਆ।
ਤੇ ਕਿਵੇਂ ਟੱਪ ਕੇ ਆਏ ਹੋ? ਕਹਿੰਦੇ ਮੋਟਰਸਾਈਕਲ ਵੀ ਖਰਾਬ ਹੋ ਜਾਂਦੇ ਆ।
ਮੋਟਰਸਾਈਕਲ ਜੀ ਬਸ ਉੱਪਰ ਕਰਕੇ ਆਏ ਆ ਪੈਰ, ਹੱਥ ਵਾਲੇ ਆਹ ਹੈਂਡ ਬ੍ਰੇਕ ਲਾ ਕੇ ਆਏ ਆ। ਬੁਰਾ ਹਾਲ ਹੈ, ਸ਼ਾਂਤ ਨਗਰ ਚ ਆਇਆ ਮੈਂ, ਉੱਥੋਂ ਤੱਕ ਆਹੀ ਇੱਥੇ ਸੀਵਰੇਜ ਓਵਰਫਲੋ, ਸਾਰਾ ਕਾਲਾ ਪਾਣੀ ਆ। ਗੰਦਾ ਪਾਣੀ, ਸਮੈਲ ਆਈ।
ਇਹ ਕਹਿੰਦੇ ਪ੍ਰਸ਼ਾਸਨ ਕਹਿੰਦਾ ਬਹੁਤ ਵਧੀਆ ਪ੍ਰਬੰਧ ਕੀਤੇ ਆ, ਨਗਰ ਨਿਗਮ ਦੇ ਕਹਿੰਦੇ ਬਹੁਤ ਵਧੀਆ ਪ੍ਰਬੰਧ ਕੀਤੇ ਆ।
ਕਿੱਥੇ ਹੈ ਜੀ? ਸਾਰੇ 2-2 ਫੁੱਟ, 1.5-1.5 ਫੁੱਟ ਪਾਣੀ ਸ਼ਾਂਤ ਨਗਰ ਦਾ ਸਾਰੇ ਡੇਢ ਹੈ। 100 ਫੁੱਟ ਤੋਂ ਢਲ ਕੇ ਸਾਰਾ ਉੱਧਰ ਜਾ ਵੜਦਾ। ਇੱਥੋਂ ਲੈ ਕੇ ਉੱਥੋਂ ਤੱਕ ਹੀ ਬੁਰਾ ਹਾਲ ਹੈ। ਉਹ ਬੱਤੀ ਇਹ ਤਾਂ ਮੀਂਹ ਕੁਛ ਵੀ ਨਹੀਂ ਪਿਆ ਜੀ।
ਕਿੰਨਾ ਕੁ ਮੀਂਹ ਪੈਣ ਨਾਲ ਹੋ ਜਾਂਦਾ ਹੈ?
ਕਿਹੜਾ ਜੇ ਜਿੰਨਾ ਪੈਣਾ ਚਾਹੀਦਾ ਉਹਦੇ ਨਾਲ 10% ਵੀ ਨਹੀਂ ਪਿਆ। ਥੋੜਾ ਜਿਹਾ ਮੀਂਹ ਹੈ ਇਹ ਤਾਂ।
ਤੇ ਜੇ ਜ਼ਿਆਦਾ ਮੀਂਹ ਪੈ ਗਿਆ ਫਿਰ ਕੀ ਹਾਲ ਹੋਣਗੇ?
ਫਿਰ ਜਿੱਥੇ ਅਸੀਂ ਰਹਿੰਦੇ ਹਾਂ ਹੈਗੇ ਸ਼ਾਂਤ ਨਗਰ ਦੇ ਵਿੱਚ, ਉੱਥੇ 2-2 ਫੁੱਟ ਪਾਣੀ ਜਾਂਦਾ ਹੁੰਦਾ ਹੈ। 2-3 ਫੁੱਟ, ਫਿਰ ਬੁਰਾ ਹਾਲ ਹੋਊਗਾ ਜੀ ਇਦੋਂ ਵੀ। ਪ੍ਰਸ਼ਾਸਨ ਪ੍ਰਸ਼ਾਸਨ ਐਵੇਂ ਕਹੀ ਜਾਂਦੇ ਆ, ਕੁਛ ਨਹੀਂ ਹੈਗਾ, ਸਿਸਟਮ ਬੇਕਾਰ ਹੈ।
ਕਹਿੰਦੇ ਬੁਰਾ ਹਾਲ ਹੋ ਜੂ ਥੋੜੇ ਜਿਹੇ ਮੀਂਹ। ਕਿੰਨੀ ਕੁ ਮੁਸ਼ਕਿਲ ਕਿੰਨੀ ਕੁ ਆ ਜਾਂਦੀ ਹੈ?
ਬਹੁਤ ਜ਼ਿਆਦਾ ਜੀ। ਮੈਂ ਨਾ ਮੈਂ ਨਾ ਸਾਡੇ ਜਿਹੜੇ ਮੇਅਰ ਸਾਹਿਬ ਨਵੇਂ ਬਣੇ ਆ, ਬਹੁਤ ਹੀ ਵਧੀਆ ਯੰਗ ਉਮਰ ਦੇ, ਪੜ੍ਹੇ ਲਿਖੇ ਤੇ ਸੂਝਵਾਨ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਪਲੀਜ਼ ਇੱਕ ਵਾਰ ਪਾਵਰ ਹਾਊਸ ਰੋਡ ਤੇ ਤੁਸੀਂ ਕੇ ਪੁਆਇੰਟ ਤੇ ਜ਼ਰੂਰ ਗੇੜਾ ਮਾਰੋ। ਅਸੀਂ ਬਹੁਤ ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜਿਹੜਾ ਇੱਥੇ ਡਰੇਨ ਬਣਾਇਆ ਹੋਇਆ, ਇਹਦੇ ਕੋਈ ਵੀ ਕਦੇ ਵੀ ਸਫਾਈ ਨਹੀਂ ਹੋਈ ਤੇ ਨਾ ਹੀ ਪਾਣੀ ਨਿਕਲਦਾ। ਥੋੜੀ ਬਾਰਿਸ਼ ਪੈਣ ਦੇ ਨਾਲ ਹੀ ਪੂਰਾ ਜਲਥਲ ਹੋ ਜਾਂਦਾ।
ਮੇਅਰ ਸਾਹਿਬ ਤਾਂ ਕਹਿੰਦੇ ਬਹੁਤ ਕੰਮ ਕਰ ਰਹੇ ਆ।
ਉਹ ਕਹਿ ਰਹੇ ਆ, ਪਰ ਹੋਇਆ ਕੁਝ ਨਹੀਂ। ਉਹ ਕਹਿ ਰਹੇ ਆ ਵੀ ਅਸੀਂ ਵਾਰਡ ਦੇ ਹਿਸਾਬ ਨਾਲ ਵੀ ਮਹੱਲਾ ਕਮੇਟੀਆਂ ਬਣਾਈਆਂ ਤੇ ਨਾਲ ਸਫਾਈ ਵਾਲੇ ਵਰਕਰ ਵੀ ਰੱਖਿਆ, ਡਿਊਟੀਆਂ ਵੀ ਲਾਈਆਂ, ਪਰ ਮੈਂ ਤਾਂ ਨਹੀਂ ਦੇਖਿਆ ਇੱਧਰ ਕੋਈ ਜਾਲੀ ਸਾਫ਼ ਕਰਨ ਆਇਆ ਜਾਂ ਕੋਈ ਮਹੱਲਾ ਮੈਂ ਇੱਧਰ ਮਤਲਬ
ਕਿੰਨੀ ਬਾਰਿਸ਼ ਹੁਣ ਬਾਰਿਸ਼ ਕਿੰਨੀ ਕੁ ਹੋਈ ਹੈ, ਕਿੰਨਾ ਕੁ ਪਾਣੀ
ਕਿਹੜੀ ਬਾਰਿਸ਼ ਹੋਈ? ਵੱਧ ਤੋਂ ਵੱਧ 15-20%। ਜੇ 100% ਹੋ ਗਈ ਤਾਂ ਦੁਕਾਨਾਂ ਡੁੱਬ ਜਾਂਦੀਆਂ ਸਾਡੀਆਂ ਜੀ। ਪਰ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੂੰਗਾ ਸਾਡੇ ਪ੍ਰਸ਼ਾਸਨ ਨੂੰ ਤੇ ਮੇਅਰ ਸਾਹਿਬ ਨੂੰ ਵੀ ਇੱਧਰ ਜ਼ਰੂਰ ਇੱਕ ਵਾਰ ਬਾਰਿਸ਼ ਦੇ ਟਾਈਮ ਵਿੱਚ ਆ ਕੇ ਮੌਕਾ ਜ਼ਰੂਰ ਦੇਖਣ। ਧੰਨਵਾਦ ਕਰਦਾ।
ਬਿਲਕੁਲ, ਮੇਅਰ ਸਾਹਿਬ ਨੂੰ ਖਾਸ ਕਰਕੇ ਇਹ ਅਪੀਲ ਕਰ ਰਹੇ ਆ। ਤਸਵੀਰਾਂ ਦਿਖਾ ਦਈਏ ਤੁਹਾਨੂੰ ਇਹਨਾਂ ਨੇ, ਦੇਖੋ ਕਿਵੇਂ ਲੋਕ ਨੇ ਜਿਹੜੇ ਵਾਪਸ ਮੁੜ ਕੇ ਜਾ ਰਹੇ ਨੇ। ਕਾਫੀ ਜ਼ਿਆਦਾ ਪਰੇਸ਼ਾਨੀ ਹੈ ਜਿਹੜੀ ਹੋ ਰਹੀ ਹੈਗੀ ਹੈ ਲੋਕਾਂ ਨੂੰ। ਦੇਖੋ, ਪਾਣੀ ਗੋਡੇ ਗੋਡੇ ਆ ਜਿਹੜਾ ਪਾਣੀ ਭਰਿਆ ਹੋਇਆ। ਬੇਸ਼ੱਕ ਪ੍ਰਸ਼ਾਸਨ ਵੱਲੋਂ, ਨਗਰ ਨਿਗਮ ਵੱਲੋਂ ਜਿਹੜੇ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ ਕਿ ਸਫਾਈ ਦੇ ਖਾਸ ਪ੍ਰਬੰਧ ਕੀਤੇ ਗਏ ਨੇ, ਬਾਰਿਸ਼ ਨੂੰ ਦੇਖਦੇ ਹੋਏ ਪੂਰੇ ਪ੍ਰਬੰਧ ਆ ਜਿਹੜੇ ਪੁਖਤਾ ਕਰ ਲਏ ਗਏ ਨੇ, ਪਰ ਅਜੇ ਤੱਕ ਅਜਿਹੇ ਪ੍ਰਬੰਧ ਕੋਈ ਵੀ ਨਜ਼ਰ ਨਹੀਂ ਆ ਰਹੇ। ਕੁਝ ਲੋਕ ਹੋਰ ਵੀ ਨੇ, ਗੱਲਬਾਤ ਕਰਦੇ ਆ। ਅੰਕਲ, ਕਿਸ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਹੈ? ਪਾਣੀ ਭਰ ਗਿਆ, ਕਿੰਨੀ ਕੁ ਮੁਸ਼ਕਲ ਆਉਂਦੀ ਹੈਗੀ ਹੈ?
ਜਾਣਾ ਵੀ ਔਖਾ ਹੋ ਜਾਂਦਾ ਜੀ।
ਹਾਂ, ਤੁਸੀਂ ਕਿੱਥੇ ਜਾਣਾ ਸੀਗਾ?
ਪਾਵਲਾ ਤੋਂ ਦੋ ਆ ਗਲੀ 2 ਨੰਬਰ ਚ।
ਅੱਛਾ, ਫਿਰ ਹੁਣ ਔਖਾ ਬਹੁਤ ਹੋ ਜਾਂਦਾ ਹੈ। ਤੇ ਬੜੇ ਦਾਅਵੇ ਕਰਦੇ ਆ, ਕਹਿੰਦੇ ਪ੍ਰਸ਼ਾਸਨ ਦਾ ਬਹੁਤ ਕਹਿੰਦੇ ਪ੍ਰਬੰਧ ਕਰਤੇ, ਕੋਈ ਪ੍ਰਬੰਧ ਹੈ ਨਹੀਂ। ਇਹ ਤਾਂ ਮੀਂਹ ਕਹਿੰਦੇ ਮਾੜਾ ਜਿਹਾ ਪਿਆ।
ਉਹਨਾਂ ਦਾ 50 ਸਾਲ ਹੋ ਗਏ, ਹਾਲੇ ਤੱਕ ਨਹੀਂ ਹੋਇਆ। ਅੱਜ ਦੀ ਗੱਲ ਆ।
ਅੱਛਾ ਜੀ, ਓਹੋ, ਕਹਿੰਦੇ ਜੀ 50 ਸਾਲ ਤੋਂ ਇਹ ਹਾਲਾਤ ਨੇ, ਪਾਣੀ ਭਰ ਜਾਂਦਾ ਹੈ, ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਜਿਹੜਾ ਇੱਥੇ ਸਾਹਮਣਾ ਕਰਨਾ ਪੈ ਰਿਹਾ। ਬੇਸ਼ੱਕ ਦਾਅਵੇ ਜ਼ਰੂਰ ਕਰ ਰਹੇ ਨੇ, ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਨਗਰ ਨਿਗਮ ਵੱਲੋਂ ਆ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਬਾਰਿਸ਼ ਨੂੰ ਦੇਖਦੇ ਹੋਏ ਪ੍ਰਬੰਧ ਜਿਹੜੇ ਪੁਖਤਾ ਕਰ ਲਏ ਨੇ, ਪਰ ਇਹ ਤਸਵੀਰਾਂ ਤੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਇਹ ਦਾਅਵਿਆਂ ਦੀ ਪੋਲ ਖੋਲਦੀਆਂ ਨਜ਼ਰ ਆ ਰਹੀਆਂ ਨੇ। ਮਨੀਸ਼ ਗਰਗ, PTC news, Bathinda.